ਜੀ।
ਸਵਰਨ ਸਿੰਘ ਜੀ, ਇਹ ਜਿਹੜੀ ਇੱਥੇ ਮੰਡੀ 'ਚ ਸਫਾਈ ਨਹੀਂ ਹੋ ਰਹੀ, ਕਰਮਚਾਰੀ?
ਦੇਖੋ ਜੀ, ਇੱਥੇ ਸਭ ਨੂੰ ਕਹਿ ਲਿਆ ਜੀ, ਸੈਕਟਰੀ ਸਾਹਿਬ ਨੂੰ ਵੀ ਕਹਿ ਲਿਆ ਜੀ, ਪ੍ਰਸ਼ਾਸਨ ਨੂੰ ਵੀ ਕਹਿ ਲਿਆ ਜੀ ਵੀ ਇਹਦੀ ਸਫਾਈ ਰੱਖੋ ਤੇ ਖਾਸ ਕਰਕੇ ਜਿਹੜੀ ਆਪਾਂ ਤੁਸੀਂ ਖੜੇ ਹੋ, ਇਹ ਕਿਸਾਨਾਂ ਦੀ ਪਾਰਕ ਹੈ।
ਅੱਛਾ ਜੀ। ਹਾਂਜੀ।
ਇਹਦੇ ਵਿੱਚ ਪਿਆਜ਼ਾਂ ਵਾਲੇ ਸਾਰੇ ਗੰਦ ਮੰਦ ਸਿੱਟੀ ਜਾਂਦੇ ਨੇ, ਜਿੱਥੇ ਦੇਖਿਆ ਸਿੱਟੀ ਜਾਂਦੇ ਨੇ ਜੀ, ਤੇ ਕੋਈ ਉੱਪਰੋਂ ਆ ਕੇ ਚੈਕਿੰਗ ਨਹੀਂ ਕਰਦਾ ਹੈਗਾ। ਤੇ ਬੁਰਾ ਹਾਲ ਆ, ਦੇਖੋ ਤੁਹਾਡੇ ਸਾਹਮਣੇ ਹੈ ਜੀ।
ਅੱਛਾ ਜੀ। ਹਾਂਜੀ, ਇਹਦੀ ਬਦਬੂ ਇੰਨੀ ਆ ਰਹੀ ਆ, ਸਬਜ਼ੀ ਲੈਣ ਆ ਰਿਹਾ ਉਹਦੇ ਬਾਰੇ।
ਬਦਬੂ ਬਹੁਤ ਜ਼ਿਆਦਾ ਆ ਰਹੀ ਹੈ ਜੀ, ਬਹੁਤ ਬਦਬੂ ਆ ਰਹੀ ਹੈ ਜੀ ਇਹਦੀ ਕੋਈ। ਹਾਂ ਵੀ ਬੋਲ ਬਈ, ਆ ਦੇਖੋ, ਸੁਣੋ ਜੀ ਗੱਲ।
ਹਾਂਜੀ, ਬਦਬੂ ਤਾਂ ਇੱਥੇ ਤੱਕ ਛੱਡੋ ਵੀ ਇੱਥੇ ਇੰਨੀ ਤਿਲਕਣ ਹੋ ਜਾਂਦੀ ਆ, 10-15 ਬੰਦੇ ਤਾਂ ਡੇਲੀ ਇੱਥੇ ਗਿਰਦੇ ਆ, ਨੁਕਸਾਨ ਹੁੰਦਾ, ਹੱਡ ਪੈਰ ਟੁੱਟਦੇ ਆ। ਤੇ ਗੰਦਗੀ ਤਾਂ ਜੀ ਦੇਖ ਲਓ ਤੁਸੀਂ ਹੁਣ ਆਪ ਸਿਆਣੇ ਹੋ, ਇੱਥੇ ਖੜ੍ਹ ਨਹੀਂ ਹੁੰਦਾ ਮੰਡੀ 'ਚ।
ਅੱਛਾ ਜੀ। ਅੱਛਾ ਜੀ।
ਹਾਂ, ਸਾਰੀ ਮੰਡੀ ਦਾ ਦੌਰਾ ਕਰਾਓ ਜੀ, ਕਿਸੇ ਦਾ ਚੈਕਿੰਗ ਕਰਾਓ।
ਹਾਂਜੀ। ਹਾਂਜੀ।
ਤੇ ਜਿਹੜੇ ਇੱਥੇ ਮੰਡੀ ਦਾ ਆੜ੍ਹਤੀ ਆ, ਕੀ ਤੁਹਾਡੇ ਕੋਲ ਪੁੱਛ ਨਹੀਂ ਰਿਹਾ ਆ ਕੇ?
ਨਹੀਂ, ਆੜ੍ਹਤੀ ਇਹ ਪਾਰਕ ਮੰਡੀ ਆ ਜੀ, ਜ਼ਿਮੀਂਦਾਰਾਂ ਦੀ ਮੰਡੀ ਆ, ਇੱਥੇ ਆੜ੍ਹਤੀਏ ਦਾ ਕੋਈ ਲੈਣ ਦੇਣ ਨਹੀਂ ਵੈਸੇ ਇੱਥੇ।
ਹਾਂ, ਨਹੀਂ, ਜਿਹੜਾ ਮੰਡੀ ਦਾ ਇੰਸਪੈਕਟਰ ਹੈਗਾ ਜਿਹੜਾ ਇੱਥੇ ਦਾ।
ਨਹੀਂ ਨਹੀਂ, ਕੋਈ ਇੱਥੇ ਕੋਈ ਨਹੀਂ ਆਉਂਦਾ।
ਕੋਈ ਚੈਕਿੰਗ ਕਰਨ ਕੋਈ ਨਹੀਂ ਆ ਰਿਹਾ ਜੀ,
ਹਾਂਜੀ,
ਅੱਛਾ ਜੀ।
ਚੈਕਿੰਗ ਕਰਨ ਕੋਈ ਨਹੀਂ ਆ ਰਿਹਾ ਜੀ ਇੱਥੇ।
ਅੱਛਾ ਜੀ।
ਹਾਂ, ਕੋਈ ਚੈਕਿੰਗ ਕਰਨ ਨਹੀਂ ਆਉਂਦਾ ਜੀ ਉਰੇ।
ਤੁਸੀਂ ਕੰਪਲੇਂਟ ਵੀ ਪਾਈ ਆ, ਕਿਸੇ ਨੂੰ ਕਿਹਾ ਵੀ ਹੈਗਾ ਜੀ?
ਕਿਹਾ ਜੀ ਮੈਂ ਜੀ ਮੋਬਾਈਲ ਤੇ ਲਾਈਵ ਹੋਇਆ ਜੀ।
ਅੱਛਾ ਜੀ।
ਹਾਂ, ਲਾਈਵ ਦੀ ਮੇਰੀ ਕਿਸੇ ਨੇ ਚੱਕਿਆ ਨਹੀਂ ਹੈਗਾ ਜੀ।
ਕੋਈ ਸੁਣਵਾਈ ਨਹੀਂ ਹੈਗੀ ਜੀ।
ਅੱਛਾ ਜੀ।
ਮੇਰੀ ਲਾਈਵ ਦੀ ਵੀਡੀਓ ਮੇਰੇ ਕੋਲ ਪਈ ਹੈ ਜੀ।
ਅੱਛਾ ਜੀ।
ਹਾਂ, ਲਾਈਵ ਕੀਤਾ ਜੀ ਮੈਂ, ਕੋਈ ਨਹੀਂ ਸੁਣਾਈ ਕਰਦਾ ਜੀ।
ਅੱਛਾ। ਅੱਛਾ ਜੀ।
ਹਾਂਜੀ ਹਾਂ,
ਕਿ
ਜਿੱਦਣ ਦੀ ਲਾਈਵ ਕੀਤੀ ਹੈ ਉਦਣ ਤੋਂ ਦੋ ਦਿਨ ਆ ਕੇ ਸਾਡੀ ਪਾਰਕ ਦੀ ਸਫਾਈ ਕਰਨ ਲੱਗ ਗਿਆ ਜੀ।
ਅੱਛਾ।
ਉਦੋਂ ਪਹਿਲਾਂ ਦੀ ਮੇਰੇ ਕੋਲ ਵੀਡੀਓ ਪਈਆਂ ਨੇ ਜੀ, ਬਹੁਤ ਬੁਰਾ ਹਾਲ ਹੈ ਜੀ।
ਅੱਛਾ। ਅੱਛਾ, ਮਤਲਬ ਕਹਿਣਾ ਜਦੋਂ ਤੁਸੀਂ ਕੋਈ ਕਾਰਵਾਈ ਕਰਾਉਂਦੇ ਆ ਉਦੋਂ ਸਫਾਈ ਹੋ ਜਾਂਦੀ, ਉਸ ਤੋਂ ਬਾਅਦ ਫੇਰ ਬਈ ਵਾਲਾ।
ਹਾਂਜੀ ਹਾਂ ਜੀ ਹਾਂ, ਸੈਕਟਰੀ ਸਾਹਿਬ ਨੂੰ ਫੋਨ ਕਰਦੇ ਆ ਜੀ, ਫੇਰ ਹੁੰਦੀ ਹੈ ਜੀ।
ਸੈਕਟਰੀ ਸਾਹਿਬ ਦਾ ਕੀ ਨਾਮ ਹੈ ਜੀ?
ਸੈਕਟਰੀ ਸਾਹਿਬ ਦਾ ਨਾਮ ਨਹੀਂ ਮੇਰੇ ਯਾਦ ਜੀ, ਮੈਂ ਉਹਨੂੰ ਮੇਰੇ ਕੋਲ ਫੋਨ ਨੰਬਰ ਹੈਗਾ, ਜਦੋਂ ਵੀ ਉਹਨੂੰ ਫੋਨ ਕਰਦੇ ਆ ਜੀ ਫੇਰ ਸਫਾਈ ਹੋਊਗੀ ਜੀ।
ਅੱਛਾ ਜੀ।
DMO ਸਾਹਿਬ ਨੂੰ ਕਿਹਾ ਜੀ, ਤਾਂ ਉਹਨੇ ਕਿਹਾ DMO ਸਾਹਿਬ ਥੱਲੇ, ਕਹਿੰਦਾ ਥੱਲੇ ਕਰ ਦਿਓ।
ਅੱਛਾ ਜੀ।
ਹਾਂ, ਨਹੀਂ ਲਗਾਤਾਰ ਡੇਲੀ ਸਫਾਈ ਨਹੀਂ ਹੁੰਦੀ। ਜਾ ਕੇ ਦੇਖੋ ਜੀ, ਤੁਸੀਂ ਉਹਦੀ ਵੀਡੀਓ ਬਣਾ ਕੇ ਭੇਜੋ,
ਹਾਂ,
ਠੀਕ ਹੈ, ਮੰਡੀ ਦਾ ਕੰਮ ਆ,
ਉਹਦਾ ਜਿਹੜਾ ਗੰਦ ਪਿਆ ਜੀ ਉਹਦੀ ਵੀਡੀਓ ਤੁਸੀਂ ਬਣਾਓ ਆਪ।
ਕਰ ਲਿਆ।
ਸਫਾਈ ਜ਼ਰੂਰੀ ਆ, ਲੋਕਾਂ ਕਿੰਨਾ ਅਨਾਜ ਖਾਂਦੇ ਆ,
ਹਾਂਜੀ, ਬਹੁਤ ਬੁਰਾ ਹਾਲ ਹੈ ਜੀ।
ਅੱਛਾ,
ਹਾਂਜੀ
ਹਰੇਕ ਦੇ ਅਨਾਜ ਮੂੰਹ 'ਚ ਪੈਣਾ ਆ, ਵਧੀਆ ਕੰਮ ਆ।
ਇਹ ਜਿਹੜੇ ਕੁਛ ਤੁਹਾਡੇ ਮੰਡੀ ਦੇ ਇੱਥੇ ਬੰਦੇ ਖੜੇ ਆ ਵੀ ਕੁਛ ਵਾਈਟ ਦੇਣ ਤੋਂ ਵੀ ਘਾਬਰਦੇ ਆ, ਕਾਰਨ ਕੀ ਆ?
ਹਾਂਜੀ
ਜਿੱਦਾਂ ਤੁਸੀਂ ਬੋਲ ਰਹੇ ਹੋ ਸੱਚਾਈ।
ਹਾਂਜੀ, ਅਗਲਾ ਕਹਿੰਦਾ ਵੀ ਸਾਹਮਣੇ ਆ ਕੇ ਮੈਂ ਕਿਉਂ ਬੋਲਾਂ ਜੀ ਮੈਂ।
ਹਾਂਜੀ,
ਹਾਂ, ਤੁਸੀਂ ਖੁਦ ਆ ਕੇ ਦੇਖ ਸਕਦੇ ਹੋ ਜੀ, ਬੁਰਾ ਹਾਲ ਹੈ ਜੀ ਬਹੁਤ। ਤੇ ਮੇਰੇ ਕੋਲ ਵੀਡੀਓ ਪਈਆਂ ਨੇ ਜੀ,
ਚਲੋ
ਮਤਲਬ ਕਹਿੰਦਾ ਪ੍ਰਸ਼ਾਸਨ ਨੇ ਤੁਹਾਡਾ ਕੋਈ ਸਾਥ ਨਹੀਂ ਦਿੱਤਾ।
ਨਾ ਦਿੱਤਾ ਨਹੀਂ ਜੀ ਹੈਗਾ। ਮੇਰੇ ਕੋਲ ਲਾਈਵ ਵੀਡੀਓ ਪਈ ਆ, ਲਾਈਵ ਵੀਡੀਓ ਚੱਕ ਲਓ ਜੀ ਮੇਰੀ।
ਲੋੜ ਹੀ ਨਹੀਂ, ਦਿਖਾ ਦਿਓ ਇਹਨੂੰ ਬਸ, ਆਪੇ ਹੀ ਕਰ ਲੈਣਾ ਨੇ,
ਜੀ। ਅੱਛਾ,
ਹਾਂ, ਮੇਰੀ ਲਾਈਵ ਵੀਡੀਓ ਚੱਕੋ ਜੀ।
ਦਿਖਾ ਦਿਓ ਮੰਡੀ।
ਠੀਕ ਆ ਜੀ।
ਹਾਂਜੀ ਹਾਂਜੀ,
ਜਿਹੜਾ ਮੰਡੀ ਦਾ ਜਿਹੜਾ ਤੁਹਾਡਾ ਆੜ੍ਹਤੀ ਆ, ਠੇਕਾ ਲਿੱਤਾ ਜਿਹਨੇ, ਉਹ ਵੀ ਨਹੀਂ ਆ ਰਿਹਾ, ਉਹਨੂੰ ਕੋਈ ਇੱਕ ਦੋ ਵਾਰੀ ਤੁਸੀਂ?
ਹਾਂ, ਉਹਨੂੰ ਜਦੋਂ ਜੀ ਸੈਕਟਰੀ ਸਾਹਿਬ ਨੂੰ ਕਹਿ ਦਿੰਦੇ ਆ ਜੀ, ਫਿਰ ਉਹ ਸਫਾਈ ਕਰ ਜਾਂਦਾ ਅੱਗੇ।
ਅੱਛਾ ਜੀ। ਕਿੰਨੀ ਕੁ ਵਾਰੀ ਅੱਛਾ ਜੀ।
ਜਦੋਂ ਕਹਿੰਦੇ ਆ ਜੀ ਉਦੋਂ ਕਰਦਾ ਜੀ, ਯਾਨੀ ਹਾਂ, ਐ ਨਹੀਂ ਹੈਗਾ ਵੀ ਆਪਣੇ ਆਪ ਕੋਈ ਨਹੀਂ ਜੀ ਕਰਦਾ।
ਆਪਦੇ ਆਪ ਨਹੀਂ ਜਾ।
ਹਾਂ, ਦੇਖੋ ਜੀ, ਉਰੇ ਇੱਧਰ ਉਧਰ ਦੇਖ ਲਓ ਜੀ, ਦੇਖਣਾ ਜੀ। ਉਹਦੀ ਵੀਡੀਓ ਬਣਾ ਲਓ ਜੀ, ਗੰਦ ਦੀ ਵੀਡੀਓ ਬਣਾਓ ਤੁਸੀਂ ਜੀ।
ਹਾਂਜੀ, ਉਹ ਕਰ ਲਈ।
ਹਾਂ ਜੀ, ਜੋ ਸੱਚ ਹੈ ਉਹ ਸੱਚ ਹੈ।
सफाई यहाँ पर होती नहीं है, मजबूरी है, गंदगी बहुत है, बैठना पड़ता है, क्या करें, मजबूरी में तो बैठना पड़ता है। जो भी ग्राहक अभी आए घूम के चला जाता है। इतना गंदगी यहाँ पर है, सफाई कभी होती नहीं है।
अच्छा। डेली नहीं होती सफाई?
नहीं।
ये कितने चिर को यहाँ का ठेकेदार जो को वो भी नहीं करा रहा सफाई?
नहीं, कोई सफाई नहीं।
जो मंडी का ठेका लिया जिसने?
वो तो सफाई नहीं कराते, वो भी नहीं कराते।
अच्छा, आप कितने चिर से यहाँ बैठते हो?
हम तो कम से कम जब से मंडी यहाँ पर आई है तब से बैठे, जब 5 यही हाल है मंडी का।
अच्छा, यही हाल है? सफाई का कोई ध्यान नहीं है?
कोई ध्यान नहीं है सफाई का।
ठीक है। राकेश, कितने चिर हो गया आपको ये मंडी में लगे हुए?
6-7 साल हो गए।
अच्छा, ये जो सफाई नहीं हो रही, इसके बारे आप क्या कहना चाहते हो?
क्या कहेंगे, सफाई कराओ।
अच्छा, सफाई किसने करानी है?
कमेटी वाले ने कराना होता।
हाँ, कमेटी वाले आते नहीं, सफाई नहीं करा रहे?
होता है, कभी कदार होता है, कभी कदार नहीं होता।
कितने बारी होता है, कितने दिनों, महीनों में कितनी बारी?
हफ्ता में एक दो बारी हो जाता है।
हफ्ते में एक दो बारी होता है। अच्छा, मतलब सफाई वाला कोई ध्यान नहीं। आप इतनी सब्जी बेच रहे हो या बदबू आ रही है, इतनी मुश्किल है बैठना।
कर सकते हैं, मजबूरी है बैठना।
अच्छा, जो आपसे कस्टमर आ रहा है, सब्जी लेके जाता है, उनको भी दिक्कत आ रही है?
सबको दिक्कत आ रही है।
इसके बारे आप क्या कहना चाहते हो?
सफाई कराने कह सकते हो क्या?
अच्छा, नहीं, जो सफाई नहीं करते उसके बारे आप क्या कहना चाह रहे हो कर्मचारी को?
हम क्या कह सकते हैं हमारा?
क्या जो मंडी का आढ़ती है उसको मिले आप?
नहीं, हम नहीं मिले।
मिले नहीं। अच्छा, जो जिसने ठेका वगैरह लिया हो, क्या वो भी नहीं सफाई करा रहा?
कराते, वही लोग तो कराते हैं, और कौन?
हाँ, हफ्ते में कितनी बारी, दो बारी?
हफ्ते में दो तीन बारी हो जाता है।
अच्छा।
ਜੀ, ਤੁਹਾਨੂੰ ਵੀ ਬਦਬੂ ਆਉਂਦੀ ਹੋਣੀ ਹੈ। ਜਿਹੜੇ ਇੱਥੇ ਖੜੇ ਨੇ, ਬੈਠੇ ਨੇ, ਇਹਨਾਂ ਦਾ ਕੀ ਹਾਲ ਆ? ਬੁਰਾ ਹਾਲ ਆ ਜੀ, ਬਿਮਾਰੀ ਫੈਲਣ ਦਾ ਖਤਰਾ ਜੀ। ਆਹ ਦੇਖੋ ਧਿਆਨ ਨਾਲ ਜੀ, ਕਿਸੇ ਨੂੰ ਆ ਕੇ ਚੈਕਿੰਗ ਕਰਾਓ ਜੀ, ਇਹ ਕੀ ਹਾਲ ਆ ਜੀ। ਇਹਦਾ ਗੰਦ ਉਹ ਤੱਕ ਪਹੁੰਚ ਜਾਂਦਾ ਜੀ।
ਆ ਜਿਹੜਾ ਗੰਦ ਦਾ ਢੇਰ ਇੱਥੇ ਲਾ ਜਾਂਦੇ ਆ, ਕੀ ਇਹ ਚੱਕਦੇ ਨਹੀਂ ਹੈਗੇ? ਇੱਥੇ ਲਾ ਜਾਂਦੇ।
ਪਾਰਕ ਹੈ ਜੀ, ਇਹਦਾ ਢੇਰ ਜਗ੍ਹਾ ਹੀ ਨਹੀਂ ਢੇਰ ਦੀ ਜੀ। ਇਹ 5 ਨੰਬਰ ਪਾਰਕ ਹੈ, ਸਬਜ਼ੀ ਦੀ ਪਾਰਕ ਹੈ, ਇਹਨੂੰ ਇਹਦੇ ਢੇਰ ਬਣਾਇਆ ਹੋਇਆ ਜੀ, ਗੰਦਗੀ ਬਣਾਈ ਵੀ ਹੈ। ਜ਼ਿਮੀਂਦਾਰਾਂ ਨੂੰ ਸਮੈਲ ਦੇਣ ਨੂੰ।
ਮਤਲਬ ਕਹਿਣ ਦਾ ਉੱਥੋਂ ਕੂੜਾ ਚੱਕ ਕੇ ਇੱਥੇ ਇਕੱਠਾ ਕਰ ਦਿੰਦੇ ਆ?
ਨਾ ਜੀ ਨਾ, ਉਰੇ ਇਕੱਠਾ ਕਰਦੇ ਨੇ ਜੀ, ਰਸਤੇ 'ਚ ਪੈਂਦਾ ਸਾਰਾ ਜ਼ਿਮੀਂਦਾਰਾਂ ਨੂੰ ਸਮੈਲ ਆਉਂਦੀ ਹੈ ਇਹਦੀ, ਬੁਰਾ ਹਾਲ ਹੈ। ਹੋਰ ਜਗ੍ਹਾ ਬਹੁਤ ਨੇ ਜੀ, ਕਿਤੇ ਦੂਰ ਪਰੇ ਜਾ ਕੇ ਵੀ ਗਰੀ ਕਰਾ ਰਹੇ ਨੇ, ਜਿਹੜਾ ਕਿ ਫੜੀਆਂ ਵਾਲੇ ਆ ਦੇਖੋ ਬੱਚੇ ਜ਼ਿਮੀਂਦਾਰ ਇਹ ਤੰਗ ਨੇ।
ਮਤਲਬ ਕਹਿਣ ਦਾ ਕੋਈ ਸਫਾਈ ਵੱਲ ਕੋਈ ਧਿਆਨ ਨਹੀਂ ਜਾ ਰਿਹਾ।
ਨਾ ਜੀ, ਬੁਰਾ ਹਾਲ ਹੈ, ਦੇਖ ਲਓ ਤੁਹਾਡੇ ਸਾਹਮਣੇ ਦੀ ਵੀਡੀਓ ਬਣਾਓ ਜੀ ਤੁਸੀਂ, ਇਹਦੀ ਵੀਡੀਓ ਬਣਾ ਕੇ ਨਾਲ ਲਾਓ ਜੀ, ਜੇ ਅਸੀਂ ਝੂਠ ਬੋਲਦੇ ਹਾਂ ਜੀ। ਜੋ ਤੁਹਾਡੇ ਸਾਹਮਣੇ ਸੱਚ ਹੈ ਜੀ, ਸੱਚ ਹੈ ਜੀ।
ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਹੁਣ?
ਅਸੀਂ ਤਾਂ ਪ੍ਰਸ਼ਾਸਨ
ਇਹੀ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਸਫਾਈ ਕਰਾਈ
ਸਫਾਈ ਕਰਾਓ ਜੀ ਸਾਡੀ। ਇਹ ਪਾਰਕ ਦੇ ਵਿੱਚ ਤਾਂ ਸਫਾਈ ਗੰਦਗੀ ਚਾਹੀਦੀ ਓ ਨਹੀਂ। ਤੁਸੀਂ ਚੈਕਿੰਗ ਕਰੋ ਜਦੋਂ ਵੀ ਆਉਂਦੇ ਨੇ ਸਾਰੇ ਪਿਆਜ਼ਾਂ ਵਾਲੇ, ਇਹਨਾਂ ਨੇ ਇਹ ਰੂੜੀ ਬਣਾਈ ਹੋਈ ਹੈ ਜ਼ਿਮੀਂਦਾਰਾਂ ਦੀ ਜਿਹੜੀ ਪਾਰਕ ਹੈ।
ਠੀਕ ਹੈ ਜੀ।
ਹੋਰ ਸਾਰੀਆਂ ਪਾਰਕਾਂ ਜਿਵੇਂ ਮਰਜ਼ੀ, ਜਿਹੜੀ ਕਿਸਾਨਾਂ ਦੀ ਪਾਰਕ ਹੈ ਨਾ, ਇਹਨਾਂ ਨੇ ਇਹ ਰੂੜੀ ਬਣਾਈ ਹੋਈ ਹੈ, ਇੱਥੇ ਹੀ ਗੰਦ ਲਾਉਂਦੇ ਨੇ।
ਇੱਥੋਂ ਹੀ ਸਬਜ਼ੀ ਜਾਣੀ ਜਾਣੀ ਆ ਲੋਕਾਂ ਦੇ, ਜੇ ਇੱਥੇ ਸਫਾਈ ਨਹੀਂ ਹੋਊਗੀ ਤਾਂ ਬਿਮਾਰੀਆਂ
ਹੋਰ ਕਿਸੇ ਪਾਸੇ ਗੰਦ ਨਹੀਂ ਲਾਉਂਦੇ। ਕਿਸਾਨਾਂ ਦੀ ਮੰਡੀ ਆ, ਕਿਸਾਨਾਂ ਦੀ ਮੰਡੀ ਦੇ ਵਿੱਚ ਜਿਹੜੀ ਪਾਰਕ ਦਿੱਤੀ ਹੋਈ ਆ, ਉਹਦੇ ਵਿੱਚ ਇਹ ਢੇਰ ਲਾਏ ਹੋਏ ਨੇ। ਇਹਦਾ ਹੀ ਬੁਰਾ ਹਾਲ ਹੈ ਜੀ।
ਕਿਸੇ ਹੋਰ ਪਾਰਕ ਦੇ ਵਿੱਚ ਵੀ ਗੰਦ ਗੰਦ ਪਾ ਸਕਦੇ ਨੇ ਜੀ। ਕੋਈ ਕਹਿਣ ਨਹੀਂ ਆਉਂਦਾ ਫੜੀਆਂ ਵਾਲਿਆਂ ਨੂੰ ਵੀ ਤੁਸੀਂ ਇੱਕ ਜਗ੍ਹਾ ਤੇ ਗੰਦ ਸਿੱਟੋ, ਤੁਸੀਂ ਇੱਕ ਜਗ੍ਹਾ ਤੇ ਢੇਰ ਲਾਓ। ਉਹ ਦੇਖੋ ਜੀ, ਉੱਪਰ ਜਿਹੜੇ ਥੜੀਆਂ ਬੈਠਣ ਵਾਲੀਆਂ ਨੇ, ਉਹਨਾਂ ਉੱਤੇ ਵੀ ਗੰਦ ਪਾਇਆ ਪਿਆ। ਨਹੀਂ ਅਨਾਉਂਸਮੈਂਟ ਕਰਕੇ ਫੜੀਆਂ ਨੂੰ ਕਿਹਾ ਜਾਵੇ ਵੀ ਤੁਸੀਂ ਭਾਈ ਇੱਕ ਜਗ੍ਹਾ ਗੰਦ ਪਾਓ, ਬਾਰ-ਬਾਰ ਜਗ੍ਹਾ ਗੰਦ ਨਾ ਪਾਓ। ਤੇ ਫੜੀਆਂ ਵਾਲੇ ਵੀ ਕੋਈ ਪਰਵਾਹ ਨਹੀਂ ਕਰਦੇ, ਨਾ ਇਹਨਾਂ ਨੂੰ ਕੋਈ ਕਹਿਣੇ ਵਾਲਾ ਵੀ ਕਿੱਥੇ ਰੱਖਣਾ, ਕਿੱਥੇ ਛੱਡਣਾ, ਕਿੱਥੇ ਜੀ ਕਰਦਾ ਕਿ ਆ ਪਾਰਕ 5 ਨੰਬਰ ਪਾਰਕ ਹੈ, ਆ ਕੇ ਢੇਰੀ ਕਰ ਜਾਂਦੇ ਨੇ ਜੀ।
ठीक है जी।
ਪ੍ਰਸ਼ਾਸਨ ਨੂੰ ਇਹ ਵੀ ਕਹਿਣਾ ਚਾਹੀਦਾ ਜਿੰਨੀਆਂ ਫੜੀਆਂ।
यहाँ कोई बदबू है, कोई सफाई नहीं है, इसका क्या आप क्या क्या कहना चाहते हो?
अभी यही मैं आपसे भैया से यही बात कर रही हूँ कि भैया, यहाँ पे सफाई क्यों नहीं है? इतनी गंदगी है ना, बहुत इतनी पब्लिक आती है, इन्फेक्शन फैलने का डर है ना।
हाँ।
तो यही मैं अभी भैया से कह रहे, अब वो ठेके पे हो गया ना, पहले सरकारी काम था तो उनको पता था कैसे करना है, कैसे नहीं। और भी सफाई जरूरी है यहाँ पर, मैं तो यही चाहती हूँ।
आप क्या कहना चाहते हो? जैसे ये गंदगी में सब्जी बेच रहे हैं, यहाँ कोई सफाई नहीं है, सब्जी लेने दिक्कत होती है, बदबू चढ़ रही है, इसके बारे आप मंडी वाले, आड़ती वालों को क्या कहना चाहते हो?
मैं ये कहती हूँ भी यहाँ सफाई जरूरी है। आरती वालों को तो मैं यही कहना चाहती हूँ, इतनी पब्लिक आती है, इन्फेक्शन उनको भी होने का डर है। देखो आजकल कितना प्रदूषण भी है, दूसरी ये देखो वो बेचारे जितने तो आएंगे तो बीमार हो जाएंगे, ठीक है ना। मेरा तो यही कहना है, सफाई जरूरी है यहाँ पर।
ਠੀਕ।
ਮੇਰਾ ਅਨਿਲ ਮਲਹੋਤਰਾ।
ਜੀ, ਇਹ ਜਿਹੜੀ ਆ ਸਫਾਈ ਨਹੀਂ ਹੋ ਰਹੀ ਮੰਡੀ 'ਚ, ਕੀ ਇਹ ਜਿਹੜੇ ਸਫਾਈ ਠੇਕੇਦਾਰ ਹੈਗੇ ਆ, ਠੇਕਾ ਮੰਡੀ 'ਚ ਲਿੱਤਾ ਹੋਇਆ ਸਫਾਈ ਦਾ, ਕੀ ਉਹ ਸਫਾਈ ਕਰਾ ਰਹੇ ਨਹੀਂ?
ਘੱਟ ਹੀ ਹੋ ਰਹੀ ਹੈ, ਤੁਹਾਡੇ ਸਾਹਮਣੇ ਵੇਖੋ ਗੰਦ ਲੱਗਾ ਕਿੰਨਾ, ਵੇਖੋ ਢੇਰ ਲੱਗਾ ਹੈ।
ਅੱਛਾ ਜੀ। ਤੁਸੀਂ ਸਬਜ਼ੀ ਕਿੱਦਾਂ ਵੇਚ ਰਹੇ? ਇੰਨੀ ਬਦਬੂ 'ਚ ਸਬਜ਼ੀ ਵੇਚ ਰਹੇ, ਇੰਨੀ ਹਾੜ ਆ ਰਹੀ ਆ।
ਤੇ ਉਹ ਕਿਆ ਕੀ ਕਰਨਾ, ਫਿਰ ਢਿੱਡ ਪਿੱਛੇ ਕਰਨਾ ਪੈਂਦਾ, ਕੀ ਕਰਨਾ।
ਅੱਛਾ ਜੀ। ਕੀ ਕਿਸੇ ਨੂੰ ਕਿਹਾ ਨਹੀਂ ਤੁਸੀਂ? ਆੜ੍ਹਤੀ ਮੰਡੀ ਵਾਲੇ ਨੂੰ ਕਿਸੇ ਨੂੰ ਕਿਹਾ ਨਹੀਂ ਹੈਗਾ?
ਉਹਦਾ ਅਸੀਂ ਤੇ ਕਿਸੇ ਨੂੰ ਨਹੀਂ ਕਿਹਾ, ਹੁਣ ਤੇ ਸਾਰੇ ਰਲ ਕੇ ਕਹਿਣ ਤੇ ਫੇਰ ਹੀ ਹੈ ਨਾ।
ਅੱਛਾ ਜੀ।
ਮੈਂ ਇਕੱਲਾ ਥੋੜ੍ਹੀ ਕਹਿ ਤਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਸਫਾਈ ਬਾਰੇ, ਕੀ ਕਹਿਣਾ ਚਾਹੁੰਦੇ ਆ?
ਅਸੀਂ ਤੇ ਕਹਿੰਦੇ ਸਫਾਈ ਕਰਾਓ।
ਅੱਛਾ।
ਅਸੀਂ ਤੇ ਇਹੋ ਹੀ ਚਾਹੁੰਦੇ ਹਾਂ, ਹੋਰ ਅਸੀਂ ਕੀ ਗੰਦਗੀ 'ਚ ਥੋੜ੍ਹੀ ਬਹਿਣਾ ਚਾਹੁੰਦੇ।
ਅੱਛਾ।
ਅਸੀਂ ਤੇ ਸਫਾਈ 'ਚ ਹੀ ਬਹਿਣਾ ਚਾਹੁੰਦੇ। ਜੇ ਕਰਾਓਗੇ ਤੇ ਸਾਡੇ ਵਾਸਤੇ ਵਧੀਆ ਹੀ ਹੈ।
ਠੀਕ ਹੈ।
ਹੁਣ ਸਾਨੂੰ ਬਹਿਣਾ ਪੈਂਦਾ, ਕੀ ਕਰੀਏ।
ਅੱਛਾ। ਅੱਛਾ, ਕਿੰਨੇ ਚਿਰ ਦੇ ਬੈਠ ਰਹੇ ਹੋ ਤੁਸੀਂ ਇੱਥੇ ਮੰਡੀ 'ਚ?
ਮੈਨੂੰ ਤੇ 10 ਸਾਲ ਹੋ ਗਏ ਇੱਥੇ ਪੰਗੇ ਹੀ।
10 ਸਾਲਾਂ 'ਚ ਕੋਈ ਸੁਧਾਰ ਆਇਆ ਜਾਂ ਇੱਦਾਂ ਹੀ ਆ?
ਇਹ ਕਿਸੇ ਵੇਲੇ ਤੇ ਮੈਂ ਕਰਾ ਦਿੰਦੇ, ਕਿਸੇ ਵੇਲੇ ਕਰਾਉਂਦੇ ਹੀ ਨਹੀਂ ਹੈਗੇ।
ਅੱਛਾ।
ਕਿਸੇ ਟਾਈਮ ਤੇ ਕਰਾ ਦਿੰਦੇ ਹੁੰਦੇ, ਕਿਸੇ ਟਾਈਮ ਕਰਾ।
ਅੱਛਾ, ਕਿੰਨੇ ਕਿੰਨੇ ਦਿਨ ਨਹੀਂ ਸਫਾਈ ਹੁੰਦੀ?
ਇਹ ਤੇ ਐਤਕੀ ਤੇ ਵਾਹਵਾ ਦਿਨ ਹੋ ਗਏ ਆ, 10-12 ਦਿਨ ਹੋ ਗਏ ਆ ਵੇਖ।
ਕਿੰਨੇ ਦਿਨ ਹੋ ਗਏ ਜੀ? ਅੱਛਾ, ਕੋਈ ਨਹੀਂ ਆਇਆ ਕੂੜਾ ਚੱਕਣ ਲਈ?
ਉਹ ਨਹੀਂ ਆ, ਵੇਖ ਲਓ ਤੁਹਾਡੇ ਸਾਹਮਣੇ, ਪੈਸਾ ਧੇਲਾ ਕੋਈ ਦੇਗਾ ਤੇ ਚੁਕਾ ਲਏਗਾ, ਨਹੀਂ ਤੇ ਇਸ ਤਰ੍ਹਾਂ ਹੀ ਚੱਲਦਾ ਪਿਆ,
ਕੋਈ ਨਹੀਂ ਆਇਆ? ਅੱਛਾ ਜੀ। ਨਹੀਂ, ਇੱਦਾਂ ਹੀ ਰਹਿੰਦਾ ਵਾ।
ਇੱਦਾਂ ਹੀ ਰਹਿੰਦਾ।
ਅੱਛਾ, ਤੇ ਪੈਸਾ ਧੇਲੇ ਦਾ ਮਤਲਬ ਕਹਿਣ ਦਾ ਕੋਈ ਮੰਡੀ ਵਾਲੇ ਦਊਂਗੇ, ਕੌਣ ਦਊਗਾ?
ਉਹ ਜਿਹੜਾ ਅੱਡਿਆਂ ਵਾਲੇ ਹੀ ਦਿੰਦੇ ਇਕੱਠੇ ਕੁੱਠੇ ਕਰਕੇ, ਜੇ ਉਹ ਥੋੜ੍ਹਾ ਜਿਹਾ ਹਾਂ ਕੋਈ 100-100 ਰੁਪਈਆ ਕਰਕੇ ਦੇ ਦਿੰਦੇ, ਫਿਰ ਚੁੱਕਿਆ ਜਾਂਦਾ, ਨਹੀਂ ਤੇ ਚੁੱਕਿਆ ਨਹੀਂ ਜਾਂਦਾ।
ਅੱਛਾ, ਅੱਡੇ ਵਾਲੇ ਕਿਰਾਇਆ ਇਕੱਠੇ ਕਰਕੇ ਦਿੰਦੇ ਆ। ਠੀਕ ਹੈ ਜੀ।
ਹਾਂ।